ਕਹਿ ਰਹੇ ਜੀ, ਦੱਸੋ ਕਿਹੜਾ ਐਮਐਲਏ ਕਹਿ ਰਿਹਾ ਵੀ ਕਣਕ ਪਹਿਲਾਂ ਦੋ ਕਿਸ ਨੂੰ? ਦੱਸੋ ਕਿਹੜਾ ਐਮਐਲਏ ਕਹਿ ਰਿਹਾ ਕਿਹਨੂੰ ਦੇ ਦੀ ਕਣਕ ਪਹਿਲਾਂ?
ਕੀ?
ਕਿਹੜਾ ਦਈਏ ਪਹਿਲਾਂ?
ਮੈਨੂੰ ਭੱਜ ਕੇ ਮਾਰਨ ਵਾਸਤੇ ਆਏ ਆ।
ਹੈ ਮਾਰਨ ਮਾਰੋਗੇ? ਮਾਰੋ, ਕੈਮਰੇ ਲੱਗੇ ਹੋਏ ਨੇ, ਮਾਰੋ।
ਕੀ ਮਾਰੋ?
ਕੀ ਮਾਰੋ? ਕਿਹੜਾ ਐਮਐਲਏ ਕਹਿ ਰਿਹਾ?
ਕਿਹੜਾ ਐਮਐਲਏ ਕਰ ਰਿਹਾ?
ਹਾਂ।
ਕੌਣ ਕਰ ਰਿਹਾ?
ਤੁਸੀਂ ਚੱਕੇ ਨਹੀਂ ਆਏ।
ਨਹੀਂ, ਕਿਹੜਾ ਐਮਐਲਏ ਕਹਿ ਰਿਹਾ? ਇੰਨੇ ਜਣੇ ਤੋਂ ਕਿਹਨੂੰ ਦਈਏ ਫਿਰ?
ਕਿਹੜਾ ਐਮਐਲਏ ਆ? ਧੁੱਪ 'ਚ ਖੜੀ ਜਨਤਾ।
ਨਹੀਂ ਦੋ ਆ ਜਨਤਾ ਖੜੀ ਹੈ ਧੁੱਪ
ਇਹ ਤੁਸੀਂ ਧੁੱਪ 'ਚ ਖੜੇ ਹੋ, ਮਾਰਤਾ ਤੈਨੂੰ ਤਾਂ ਇਹਨਾਂ ਨੇ।
ਨਹੀਂ, ਹਾਂ, ਫਿਰ ਕਿੰਨੇ ਹੁਣ ਸਾਰੇ ਨੂੰ ਇਕੱਠੀ ਰਹੀਏ। ਲੈ ਬਣਾ ਲੈ। ਫਿਰ ਹੁਣ ਸਾਡੇ ਕੋਲ ਕੈਮਰੇ ਲੱਗੇ ਹੋਏ ਨੇ, ਕੈਮਰੇ ਲੱਗੇ ਹੋਏ ਨੇ।
ਇਹਨਾਂ ਨੇ ਪਾਤੀ। ਕੈਮਰੇ ਲਾਈ।
ਕੋਈ ਐਮਐਲਏ ਦਾ ਕੀ ਹੈ ਫਿਰ? ਹਾਂ, ਦੱਸੋ।
ਹਲੋ, ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਓ ਬਾਈ ਨਾ, ਓ ਬਾਈ ਨਾ, ਨਾ ਨਾ ਬਾਈ, ਨਾ ਨਾ ਬਾਈ, ਨਾ ਨਾ ਵੀਰੇ, ਨਾ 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 ਵੀਰੇ, ਨਾ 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 ਨਾ, ਰਹਿਣ ਦੇ, ਰਹਿਣ ਦੇ, ਰਹਿਣ ਦੇ।